ਇਲੈਕਸ਼ਨਾਂ ਤੋਂ ਪਹਿਲਾਂ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਕਮਰ ਕੱਸ ਲਈ ਗਈ ਹੈ ਤੇ ਦੂਜੇ ਪਾਸੇ ਦਲ ਬਦਲੀਆਂ ਦਾ ਦੌਰ ਵੀ ਸ਼ੁਰੂ ਹੋ ਚੁੱਕਿਆ। ਤੇ ਅਕਾਲੀ ਦਲ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਜੀਰਾ ਦੇ ਵੱਡੇ ਕਾਂਗਰਸੀ ਆਗੂ ਹਰਪ੍ਰੀਤ ਸਿੰਘ ਨੇ ਕਾਂਗਰਸ ਛੱਡ ਕੇ ਆਪਣੇ ਕਈ ਵਰਕਰਾਂ ਦੇ ਸਮੇਤ ਅਕਾਲੀ ਦਲ ਦਾ ਪੱਲਾ ਫੜ ਲਿਆ। ਹਰਪ੍ਰੀਤ ਸਿੰਘ ਹੀਰੋ ਕਾਂਗਰਸ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ, ਜਿਸ ਤੋਂ ਬਾਅਦ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਕੀ ਗੱਲਬਾਤ ਹੋਈ ਆ, ਕੀ ਕੁਝ ਕਹਿ ਰਹੇ ਨੇ ਅਕਾਲੀ ਦਲ ਦੇ ਆਗੂ, ਕਿਸ ਤਰੀਕੇ
ਸਾਰੇ ਸੀਨੀਅਰ ਸਾਥੀ ਸਾਡੇ ਯਾਦ ਗਰੁੱਪ ਦੇ ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ, ਬੀਬੀ ਜੀ ਹੁਣੇ ਬੋਲ ਕੇ ਗਏ ਜਿਹੜੇ ਇੰਚਾਰਜ ਨੇ, ਆਓ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ ਜਿੰਨਾ ਸਮੁੰਦਰ ਆ ਤੇ ਸਮੁੰਦਰ ਦੇ ਕਿਨਾਰੇ ਵੀ ਢਾਹ ਦਿੰਦਾ, ਆਪਾਂ ਬੜੀ ਹੌਲੀ ਜਿਹੀ ਬੁਲਾਉਣੇ ਆ, ਗੱਜ ਕੇ ਬੁਲਾਓ, ਵਿਰੋਧੀਆਂ ਨੂੰ ਪਤਾ ਲੱਗਿਆ ਵੀ ਫਤਿਹ ਜਿਹੜੀ ਅੱਜ ਸਿੰਘ ਇਸ ਪਵਿੱਤਰ ਧਰਤੀ ਤੇ ਪਹਿਲੇ ਪ੍ਰਧਾਨ ਸਰ ਸਰਮੁਖ ਸਿੰਘ ਜੀ ਦੇ ਇਹ ਬੂਟਾ ਇਸੇ ਧਰਤੀ ਤੋਂ ਲੱਗਾ ਸੀ ਸ਼੍ਰੋਮਣੀ ਅਕਾਲੀ ਦਲ ਦਾ। ਤੇ ਤੁਸੀਂ ਸੋਚ ਜਾਓ, ਮੇਰੇ ਹਿਸਾਬ ਨਾਲ ਜਲਕਾਰਾ ਜਿਹੜਾ ਉਹ ਵਧੀਆ ਢੰਗ ਦੇ ਨਾਲ ਜਿਹੜਾ ਉੱਚੀ ਆਵਾਜ਼ ਦੇ ਵਿੱਚ ਪਤਾ ਲੱਗਿਆ ਵਿਰੋਧੀਆਂ ਨੂੰ ਪਿਆ ਜੇ ਇਸ ਧਰਤੀ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਗੂੰਜ ਰਹੀ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਪ੍ਰਧਾਨ ਜੀ ਮੈਂ ਸਾਰੇ ਯਾਦ ਗਰੁੱਪ ਦੇ ਸਰਗਰਮ ਵਰਕਰ ਸਾਹਿਬਾਨਾਂ ਦਾ, ਬੀਬੀ ਜੀ ਹੋਰਾਂ ਦਾ, ਅੱਜ ਸਾਰਿਆਂ ਦਾ ਧੰਨਵਾਦ ਕਰਦਾ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਤੁਹਾਡੇ ਵੱਲੋਂ, ਆਪਣੇ ਵੱਲੋਂ ਤੇ ਵਧਾਈ ਦੇਣਾ ਕਿ ਜਿਨ੍ਹਾਂ ਨੇ ਇਹ ਸੋਚਿਆ ਕਿ ਅੱਜ ਲੋੜ ਆ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਿਆ ਕਰਨ ਦੀ, ਅੱਜ ਲੋੜ ਆ ਪੰਜਾਬ ਦੀ ਆਨ ਤੇ ਸ਼ਾਨ ਨੂੰ ਬਹਾਲ ਕਰਨ ਦੀ, ਤੇ ਸਾਰਿਆਂ ਨੇ ਮਨ ਬਣਾਇਆ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਕੇ ਤੇ ਪੰਜਾਬ ਦੀ, ਪੰਜਾਬੀਅਤ ਦੀ ਤੇ ਇਸ ਇਲਾਕੇ ਦੀ ਜਿਹੜੀ ਉਹ ਸੇਵਾ ਇਕੱਠੇ ਹੋ ਕੇ ਕਰੀਏ। ਉਹਨਾਂ ਨੇ ਸਾਰਿਆਂ ਨੇ ਮਨ ਬਣਾਇਆ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ। ਸੋ ਵੀਰੋ ਅੱਜ ਲੋੜ ਆ, ਮੈਂ ਸਾਰੇ ਹੋਰ ਵੀ ਜਿਹੜੇ ਵੀਰ ਆਸੇ ਪਾਸੇ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਵੇਲਾ ਆਪਾਂ ਇਕੱਠੇ ਹੋਈਏ, ਪੰਜਾਬ ਨੂੰ ਬੁਲੰਦੀਆਂ ਤੇ ਲਿਜਾਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਰਾਜ, ਅੱਜ ਸੇਵਾ ਜਿਹੜੀ ਬਾਦਲ ਸਾਹਿਬ ਦਾ ਇੱਕ ਸਲੋਗਨ ਸੀ ਕਿ ਇੱਕ ਰਾਜ ਨਹੀਂ ਸੇਵਾ, ਉਹ ਦਸ ਸਾਲ ਤੁਸੀਂ ਦੇਖੀ ਹੈ ਤੇ ਦਸਾਂ ਸਾਲਾਂ 'ਚ ਹੱਥਾਂ ਤੇ ਸਰੋਂ ਜਮਾ ਦਿੱਤੀ ਉਸ ਮਨੁੱਖ ਨੇ। ਕੋਈ ਕਮੀ ਨਹੀਂ ਛੱਡੀ, ਕੋਈ ਭਾਵੇਂ ਉਹ ਕਿਸਾਨੀ ਦਾ ਮਸਲਾ ਸੀ, ਚਾਹੇ ਮਜ਼ਦੂਰ ਦਾ ਮਸਲਾ ਸੀ, ਚਾਹੇ ਮੁਲਾਜ਼ਮ ਦਾ ਸੀ, ਚਾਹੇ ਵਪਾਰੀ ਦਾ ਸੀ, ਚੁੰਗੀਆਂ ਦੀ ਗੱਲ, ਕੋਈ ਪਾਸੋਂ ਕੋਈ ਕਸਰ ਨਹੀਂ। ਤੇ ਜਿਹੜੇ ਸਾਹਮਣੇ ਬੈਠੇ ਨੇ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਅੱਜ ਜੇ ਆ ਬਿਜਲੀ ਪੰਜਾਬ ਨੂੰ ਆ ਰਹੀ ਆ, ਮਿਲ ਰਹੀ ਆ, ਤੇ ਇਹਨਾਂ ਨੇ ਆਉਂਦਿਆਂ ਹੀ ਇੱਕ ਆਵਾਜ਼ ਦਿੱਤੀ ਸੀ ਕਿ ਮੈਂ ਪੰਜਾਬ ਦੀ ਬਿਜਲੀ ਜਿਹੜੀ ਆ ਉਹ ਚੌਵੀ ਘੰਟੇ ਕਰਾਂਗਾ। ਕਿਹਾ ਸੀ ਕਿ ਨਹੀਂ ਕਿਹਾ? ਕਿਉਂ ਵੀ ਜਥੇਦਾਰ, ਕਿਹਾ ਸੀ ਕਿ ਨਹੀਂ? ਉਹ ਹੋਈ ਹੋਈ ਸਾਰਿਆਂ ਦੀ, ਸਾਰੇ ਕੱਲੇ ਕੱਲੇ ਡੇਰੇ ਤੇ ਕਹਿੰਦੇ ਕਿ ਮੈਂ ਚੌਵੀ ਘੰਟੇ ਬਿਜਲੀ ਪਹੁੰਚਾਵਾਂਗਾ, ਪਹੁੰਚਾ ਕੇ ਛੱਡੀ। ਡੇਰਿਆਂ ਤੱਕ, ਪਿੰਡਾਂ ਤੱਕ, ਕਸਬਿਆਂ ਤੱਕ, ਇੰਡਸਟਰੀ ਨੂੰ, ਸ਼ਹਿਰਾਂ ਦੇ ਵਿੱਚ। ਉਹ ਅੱਜ ਸਾਹਮਣੇ ਤੁਹਾਡੇ ਬੈਠੇ ਨੇ। ਇਹ ਪਲੈਨਿੰਗ ਸਾਰੀ ਇਹਨਾਂ ਦੀ ਆ। ਜਿੰਨੀਆਂ ਵੱਡੀਆਂ ਸੜਕਾਂ ਆਪਾਂ ਦੇਖ ਰਹੇ ਹਾਂ, ਇਹ ਸਾਰੀ ਪਲੈਨਿੰਗ ਇਹਨਾਂ ਦੀ ਸੀ ਔਰ ਸਾਰੇ ਪੰਜਾਬ ਨੂੰ ਸਾਰੇ ਜ਼ਿਲ੍ਹਿਆਂ ਨਾਲ ਜੋੜਨਾ ਔਰ ਉਹ ਜੋੜ ਕੇ ਛੱਡੀਆਂ। ਕਹਿੰਦੇ ਸੀ ਕਿ ਭਾਵੇਂ ਬੰਬ ਚਲਾ ਦਿਓ, ਸੜਕ ਨਹੀਂ ਟੁੱਟੇਗੀ। ਆ ਜਿਹੜੀ ਜਾ ਰਹੀ ਬਠਿੰਡੇ ਨੂੰ ਟੁੱਟੀ, ਕਿਤੇ ਵੇਖਿਆ ਤੁਸੀਂ? ਇਹ ਆਂਦੇ ਜੀ ਗੱਪਾਂ ਮਾਰਦੇ, ਝੂਠ ਮਾਰਦੇ। ਇਹਨਾਂ ਕੋਲ ਲਿੰਕ ਸੜਕ ਵੀ ਨਹੀਂ ਕੋਈ ਅਜੇ ਤੱਕ ਬਣ ਰਹੀ। ਇਸ ਕਰਕੇ ਜੋ ਕਿਹਾ ਉਹ ਹੀ ਕਿਹਾ, ਉਹ ਕੀਤਾ। ਉਹ ਤੋਂ ਅੱਗੇ ਜਾ ਕੇ ਹੋਰ ਬਹੁਤ ਕੁਝ ਹੋਇਆ। ਇਸ ਕਰਕੇ ਮੈਂ ਲੰਬਾ ਨਹੀਂ ਜਾਣਾ, ਤੁਸੀਂ ਗਰਮੀ 'ਚ ਬੈਠੇ ਹੋ। ਬਾਅਦ ਆਪਾਂ ਹੁਣ ਦੋ ਤਿੰਨ ਮਹੀਨੇ ਗੱਲਾਂ ਬਾਤਾਂ ਕਰਦੇ ਰਹਿਣਾ, ਆਪਾਂ ਪ੍ਰਧਾਨ ਜੀ ਨੂੰ ਜ਼ਿਆਦਾ ਸੁਣਨਾ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਨਿੱਕੇ ਮੋਟੇ ਗੁੱਸੇ ਗਿਲੇ ਵੀ ਆ, ਪਿੰਡ ਲੈਵਲ ਤੇ ਨੇ, ਪੰਚਾਇਤ ਲੈਵਲ ਤੇ ਆ, ਇਲਾਕੇ ਲੈਵਲ ਤੇ ਆ, ਉਹਨੂੰ ਭੁੱਲ ਕੇ ਹੁਣ ਆਪਾਂ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ ਇਕੱਠੇ ਹੋਈਏ ਤੇ ਪੰਜਾਬ ਨੂੰ ਬਚਾ ਲਈਏ ਲੁੱਟ ਖੋਹ ਤੋਂ। ਅੱਜ ਦਿੱਲੀ ਦਾ ਕਬਜ਼ਾ ਪੰਜਾਬ ਤੇ ਹੋਣ ਜਾ ਰਿਹਾ ਹੈ ਤੇ ਜੇ ਆਪਾਂ ਇਤਨੇ ਹੀ ਵੰਡੇ ਰਹਿ ਗਏ ਛੋਟੇ ਛੋਟੇ ਧੜਿਆਂ 'ਚ, ਗਰੁੱਪਾਂ 'ਚ, ਤੇ ਫਿਰ ਦਿੱਲੀ ਵਾਲੇ ਉਹ ਪਤਾ ਹੀ ਆਪਣਾ ਪਾਣੀ ਵੀ ਲੈ ਕੇ ਜਾ ਰਹੇ ਆ, ਪੈਸਾ ਵੀ ਲੈ ਕੇ ਜਾ ਰਿਹਾ, ਸਾਰਾ ਕੁਝ ਹੋ ਰਿਹਾ। ਔਰ ਜੇ ਪੰਜਾਬ ਦੀ ਧਰਤੀ, ਇਸ ਪਵਿੱਤਰ ਧਰਤੀ ਨੂੰ, ਪੰਜਾਬ ਦੀ ਪੁਕਾਰ ਵੀ ਹੈ ਧਰਤੀ ਦੀ ਕਿ ਪੰਜਾਬੀਓ ਇਕੱਠੇ ਹੋ ਜਾਓ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਆਪਣੀ ਮਾਂ ਪਾਰਟੀ ਆ ਸਾਰੇ ਪੰਜਾਬੀਆਂ ਦੀ, ਪੰਜਾਬ ਦੀ, ਔਰ ਇਸੇ ਨੇ ਆਵਾਜ਼ ਉਠਾਉਣੀ ਆ ਆਪਣੀ ਕਿਸਾਨੀ ਦੀ, ਮਜ਼ਦੂਰ ਦੀ, ਮੁਲਾਜ਼ਮ ਦੀ, ਵਪਾਰੀ ਦੀ।
ਇਹਨੂੰ ਆਪਾਂ ਸਾਰੇ ਤਗੜੇ ਹੋ ਕੇ ਇਕੱਠਾ ਇੱਕ ਹੰਬਲਾ ਮਾਰੀਏ, ਤਾਂ ਜੋ ਪੰਜਾਬ ਦੀ ਬਿਹਤਰੀ ਵਾਸਤੇ ਜੋ ਆਪਾਂ ਚਾਹੁੰਦੇ ਆ, ਉਹ ਇਹਨਾਂ ਚੀਜ਼ਾਂ ਤੋਂ ਅੱਜ ਜੋ ਹਾਲਾਤ ਨੇ ਪੰਜਾਬ ਦੇ, ਉਹ ਪ੍ਰਧਾਨ ਜੀ ਤੁਹਾਨੂੰ ਦੱਸਣਗੇ ਵਿਸਤਾਰ ਦੇ ਨਾਲ। ਉਹ ਸਾਰੇ ਆਪਾਂ ਰੋਜ਼ ਹੰਢਾ ਰਹੇ ਆ ਪਿੰਡਾਂ ਦੇ ਵਿੱਚ, ਕਿੱਥੇ ਗੋਲੀ ਚੱਲ ਜਾਂਦੀ, ਕਿੱਥੇ ਕੀ ਕੁਝ ਹੋ ਜਾਂਦਾ, ਆਪਾਂ ਨੂੰ ਪਤਾ ਹੈ। ਇਸ ਕਰਕੇ ਮੇਰੀ ਇਹ ਬੇਨਤੀ ਕਿ ਆਪਾਂ ਇਕੱਠੇ ਹੋ ਕੇ ਸਾਰੇ ਇੱਕ ਹੰਬਲਾ ਮਾਰੀਏ ਇਸ ਧਰਤੀ ਤੋਂ, ਪਵਿੱਤਰ ਧਰਤੀ ਜਿੱਥੇ ਪਹਿਲਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਜਥੇਦਾਰ ਸਰਮੁਖ ਸਿੰਘ ਜੀ ਇੱਥੋਂ ਸ਼ੁਰੂਆਤ ਹੋਈ ਸੀ। ਅੱਜ ਉਹ ਅਕਾਲੀ ਦਲ ਜਿਹੜਾ ਉਹ ਬਹੁਤ ਵੱਡੇ ਇੱਕ ਸਮੁੰਦਰ ਦੀ ਤਰ੍ਹਾਂ ਚੱਲ ਰਿਹਾ ਤੇ ਉਹਨੂੰ ਅੱਜ ਸਾਂਭਣ ਦੀ ਇਸ ਧਰਤੀ ਤੋਂ ਸ਼ੁਰੂਆਤ ਹੋਈ ਆ। ਮੈਂ ਉਹ ਵੀ ਤੁਹਾਨੂੰ ਵਧਾਈ ਦਿੰਦਾ ਕਿ ਸਤਾਨਵੇਂ ਦੇ ਵਿੱਚ ਸਰਕਾਰਾਂ ਤਾਂ ਬਣੀਆਂ ਸੀ ਜੇ ਅਜਨਾਲੇ ਦੀ ਧਰਤੀ ਤੋਂ, ਮਾਝੇ ਦੀ ਧਰਤੀ ਤੋਂ ਇਸੇ ਤਰ੍ਹਾਂ ਬਾਈ ਇਲੈਕਸ਼ਨ ਜਿਹੜੀ ਆ ਤਗੜੇ ਹੋ ਗਏ ਉੱਥੇ ਲੜੀ ਸੀ ਤੇ ਉਹ ਜਿੱਤੀ ਸੀ। ਉਹ ਤੋਂ ਬਾਅਦ ਇੱਕ ਲਹਿਰ ਤੁਹਾਡੀ ਬਣ ਗਈ। ਅੱਜ ਸਤਾਈ, ਹੁਣ ਸਾਤੀ ਸ਼ਬਦ ਜਿਹੜਾ ਐ ਕਿ ਉਹ ਸਾਤੀ ਆ ਰਿਹਾ, ਅੱਗੇ ਫੇਰ ਸਤਾਈ ਆ ਰਹੀ ਹੈ। ਉਹਨੂੰ ਆਪਾਂ ਜੇ ਆਪਾਂ ਸਾਂਭ ਗਏ ਤਾਂ ਆਉਣ ਵਾਲਾ ਸਾਡਾ ਭਵਿੱਖ ਜਿਹੜਾ ਪੰਜਾਬ ਦਾ ਉਹ ਵੀ ਬਚ ਜਾਏਗਾ, ਡਿਵੈਲਪਮੈਂਟ ਵੀ ਬਚ ਜਾਏਗਾ, ਜਿਹੜੇ ਆਪਣੇ ਮਨ ਦੇ ਵਲਵਲੇ ਉਹ ਵੀ ਬਣ ਜਾਣਗੇ। ਇਸ ਕਰਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰੀਏ, ਨਾਲ ਆਪਾਂ ਸਿਰ ਜੋੜ ਕੇ ਕੰਮ ਕਰੀਏ। ਇਸ ਲਈ ਜਿੱਡਾ ਵੱਡਾ ਤੁਸੀਂ ਅੱਜ ਹਿੰਮਤ ਮਾਰ ਕੇ ਸਾਰੇ ਗਰੁੱਪਾਂ ਦੇ ਮੈਂਬਰ ਸਾਹਿਬਾਨਾਂ ਨੇ ਇਕੱਠ ਅੱਜ ਹੋਇਆ, ਤਾਂ ਮੈਂ ਮਾਫੀ ਵੀ ਚਾਹੁੰਦਾ ਕਿ ਜਿੰਨਾ ਪ੍ਰਬੰਧ ਕਰਨਾ ਚਾਹੀਦਾ ਸੀ ਓਨਾ ਸਾਡੇ ਕੋਲ ਹੋ ਨਹੀਂ ਸਕਿਆ। ਮੈਂ ਵੇਖਣ ਡਿਆ ਉਹ ਤੋਂ ਡਬਲ ਦੋ ਗੁਣਾ ਬਾਹਰ ਸੜਕਾਂ ਤੇ ਨੇ, ਧੁੱਪ ਦੇ ਵਿੱਚ ਖੜੇ ਨੇ, ਲੰਗਰ ਦੇ ਵਿੱਚ ਛਕ ਰਹੇ ਨੇ, ਅਜੇ ਲੰਗਰ ਛਕ ਰਹੇ ਨੇ। ਇਸ ਕਰਕੇ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਕਿ ਹੁਣ ਸਾਰੀ ਮੁਹਿੰਮ ਨੂੰ ਤਗੜੇ ਹੋ ਕੇ ਆਪਾਂ ਸਾਰੇ ਇੱਕ ਦੂਜੇ ਦੇ ਸਹਿਯੋਗ ਨਾਲ ਹੋਰ ਮਜ਼ਬੂਤ ਕਰੀਏ, ਹੋਰ ਚਲਾਈਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਬੁਲੰਦੀਆਂ ਵਾਲੇ ਪਾਸੇ ਖੜੀਏ। ਮੈਂ ਫੇਰ ਜਿੱਥੇ ਸਾਰੇ ਯਾਰ ਗਰੁੱਪ ਦੇ ਮੈਂਬਰ ਸਾਹਿਬਾਨਾਂ ਨੂੰ, ਬੀਬੀ ਜੀ ਹੋਰਾਂ ਨੂੰ ਵਧਾਈ ਦਿੰਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ। ਉੱਥੇ ਆਸ ਕਰਦਾ ਕਿ ਅੱਜ ਤੋਂ ਪ੍ਰਣ ਕਰਕੇ ਆਪਾਂ ਜਾਣਾ ਹੈ ਧਰਤੀ ਤੋਂ ਕਿ ਆਪਾਂ ਹੁਣ ਜਿਹੜੇ ਆ ਦੋ ਤਿੰਨ ਮਹੀਨੇ ਹੈਗੇ ਆ, ਇਹ ਤਗੜੇ ਹੋ ਕੇ ਪਿੰਡੋਂ ਪਿੰਡੀ ਆਪੋ ਆਪਣੀਆਂ ਡਿਊਟੀਆਂ ਕਰਕੇ ਨਿਭਾਈਏ ਤੇ ਜਿੱਤ ਤੁਹਾਡੇ ਫਿਰ ਪਿੱਛੇ ਪਿੱਛੇ ਹੋਏਗੀ। ਇਹੋ ਮੇਰੀਆਂ ਬੇਨਤੀਆਂ। ਮੈਂ ਸਾਰਿਆਂ ਦਾ ਫੇਰ ਧੰਨਵਾਦ ਕਰਦਾ, ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਮਾਫੀ ਵੀ ਚਾਹੁੰਦਾ ਕਿ ਜਿੰਨਾ ਪ੍ਰਬੰਧ ਵੱਡਾ ਹੋਣਾ ਚਾਹੀਦਾ ਸੀ ਉਹ ਪ੍ਰਬੰਧ ਛੋਟੇ ਪੈ ਗਏ ਨੇ। ਤੁਹਾਡੇ ਪਿਆਰ ਸਦਕਾ, ਤੁਹਾਡੇ ਸਤਿਕਾਰ ਸਦਕਾ ਮੈਂ ਤੁਹਾਡੇ ਦੋਨਾਂ ਦਾ ਸਤਿਕਾਰ ਵਜੋਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਪਹਿਲਾਂ ਪ੍ਰਧਾਨ ਸਾਹਿਬ ਤੁਹਾਡੇ ਸਨਮੁਖ ਹੋਵਣ, ਮੈਂ ਦੱਸਣਾ ਚਾਹੁੰਦਾ ਕਿ ਇੱਥੇ ਛੇ ਸੱਤ ਸੌ ਗੱਡੀ ਮਗਰ ਹੈ, ਜਿਨ੍ਹਾਂ ਨੂੰ ਪੁਲਿਸ ਦੇ ਮੁਲਾਜ਼ਮ ਨੇ ਕਿਉਂ ਡੱਕਿਆ, ਕਿਹਦੇ ਕਹਿਣ ਤੇ ਡੱਕਿਆ, ਇਹ ਤੇ ਉਹ ਜਾਣਦੇ ਨੇ। ਏਦਾਂ ਹਵਾਵਾਂ ਨਹੀਂ ਜੇ ਰੁਕਦੀਆਂ। ਸਾਡੀ ਤਰਨਤਾਰਨ ਜ਼ਿਲ੍ਹੇ ਦੀ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਬਾਦਲ ਸਾਹਿਬ, ਸਾਨੂੰ ਮਾਣ ਹੈ ਤੁਹਾਡੀ ਸੋਚ ਤੇ, ਤੁਹਾਡੇ ਵੱਲੋਂ ਕੀਤੇ ਹੋਏ ਕੰਮਾਂ ਤੇ, ਔਰ ਅੱਜ ਵੀ ਲੋਕ ਯਾਦ ਕਰਦੇ ਨੇ। ਆਜ਼ਾਦ ਗਰੁੱਪ ਦਾ ਧੰਨਵਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਇੱਧਰ ਹੋ ਜਾਓ ਯਾਰ, ਇੱਧਰ ਹੋ, ਥੋੜਾ ਇੱਧਰ ਹੋ, ਥੋੜਾ ਪਿੱਛੇ, ਥੋੜਾ ਪਿੱਛੇ ਹੋ। ਹਾਂ,
ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਮਾਝੇ ਦੀ ਪਵਿੱਤਰ ਧਰਤੀ ਤੇ ਇਕੱਠੇ ਹੋਏ ਸ਼੍ਰੋਮਣੀ ਅਕਾਲੀ ਦਲ ਤੇ ਆਜ਼ਾਦ ਗਰੁੱਪ ਦੇ ਮੈਂਬਰ ਸਾਹਿਬਾਨ, ਵਰਕਰ ਸਾਹਿਬਾਨ ਤੇ ਲੀਡਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਬਾਲ ਦੀ ਧਰਤੀ ਇੱਕ ਪਵਿੱਤਰ ਧਰਤੀ ਹੈ। ਇੱਥੇ ਮਾਈ ਭਾਗੋ ਜੀ ਦਾ ਜਨਮ ਹੋਇਆ। ਆਹ ਇਲਾਕਾ ਬਾਬਾ ਬੁੱਢਾ ਜੀ ਦਾ ਚਰਨ ਛੋਹ ਇਲਾਕਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਜਨਮ ਹੋਇਆ ਤੇ ਸਭ ਤੋਂ ਪਹਿਲੇ ਪ੍ਰਧਾਨ ਜਥੇਦਾਰ ਸੁਰਮੁਖ ਸਿੰਘ ਝਬਾਲ ਜੀ ਬਣੇ। ਅੱਜ ਦੇਖ ਲਓ ਕਿੰਨੇ ਸਾਲ ਹੋ ਗਏ ਐ। ਸ਼੍ਰੋਮਣੀ ਅਕਾਲੀ ਦਲ ਦਾ ਜਨਮ ਕਿਉਂ ਹੋਇਆ, ਕਿਉਂ ਪਾਰਟੀ ਬਣਾਈ ਗਈ, ਇਹਦੇ ਪਿੱਛੇ ਵੀ ਬਹੁਤ ਵੱਡਾ ਇਤਿਹਾਸ ਹੈ। ਤੁਸੀਂ ਸਾਰੇ ਜਾਣਦੇ ਹੋ, ਉੱਨੀ ਸੌ ਵੀਹ ਤੋਂ ਪਹਿਲੇ ਜਿਨੇ ਆਪਣੇ ਗੁਰੂ ਘਰ